ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਹੋਰ ਮੇਰੇ ਸਾਰੇ ਭਰਾ ਠੀਕ ਠਾਕ? ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ, ਵੀਰ ਬਣੇ। ਚਲੋ ਠੀਕ ਹੈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਸ਼ੈਂਪੀ ਨੂੰ ਵੀ ਧੁੱਪ ਹੁੰਦੀ ਹੈ ਇਸ ਵੇਲੇ, ਆਪਾਂ ਥੋੜ੍ਹਾ ਜਿਹਾ ਟਰੈਕਟਰ ਲੈ ਕੇ ਆਉਣਾ, ਚੱਲਦੇ ਹਾਂ ਫਿਰ ਆਪਾਂ, ਜੇ ਸੁਰ ਜਵਾਬ ਦਿੱਤਾ ਤਾਂ। ਲਓ ਜੀ ਬਾਈ ਜੀ, ਮੈਂ ਕਿਹਾ ਬਦਾਮ ਛਿੱਲ ਦਈਏ, ਮੈਂ ਕਿਹਾ ਬਦਾਮ ਛਿੱਲ ਦਈਏ ਤੇ ਟਾਈਮ ਨਾਲ ਪਾ ਦਿਆਂ, ਕਿਉਂਕਿ ਕਬੂਤਰ ਅੱਜ ਇੱਕ ਹੀ ਛੱਡਿਆ ਜਿਹੜੇ ਤੇ ਗੇੜੇ ਆ, ਮੁੜ ਕੇ ਪਾਉਣਾ ਔਖਾ ਆ ਜਾਂਦਾ। ਲਓ ਜੀ ਬਾਈ ਜੀ, ਲੱਗ ਪਏ ਸੀ ਵਾਹਣ, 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 ਵਾਹਣ ਲੱਗੇ ਤੇ ਕਿੱਲਾ ਕੁ ਥਾਂ ਦਾ ਵਾਹਿਆ ਸੀ ਤੇ ਪੈਪ ਪਾੜਤੀ। ਲਓ ਜੀ ਬਾਈ ਜੀ, ਆਪਣਾ ਵਾਹੀ ਜਾਂਦਾ ਵਾਹਣ ਤੇ ਧੁੱਪ ਆ ਬਹੁਤ ਜ਼ਿਆਦੇ, ਤੇ ਧੁੱਪ ਇੰਨੀ ਕੁ ਜ਼ਿਆਦੇ ਆ ਬਈ ਗੱਲਾਂ ਹੀ ਛੱਡ ਦਿਓ। ਧੁੱਪ ਬਹੁਤ ਜ਼ਿਆਦੇ ਹੈ ਜੀ। ਲਓ ਜੀ ਬਾਈ, ਚਾਚਾ ਮਾਸ਼ਾ ਵਾਹੁੰਦਾ ਈ ਵਾਹਣ। ਲਓ ਜੀ ਬਾਈ ਜੀ, ਪੱਠਿਆਂ ਨੂੰ ਵੀ ਪਾਣੀ ਲਾਉਣ ਵਾਲਾ, ਜਵਾਰ ਜੀ ਨੂੰ ਵੀ, ਤੇ ਉਹ ਪਰਲੀ ਰੌਣੀ ਅੱਜ ਉਹ 'ਚ ਹਲ ਮਾਰਦੇ ਆਂ, ਕੇਰਾਂ ਉੱਥੋਂ ਹੀ ਲਾਂਘਾ ਬਣ ਜੂਗਾ ਮਾਰ ਕੇ ਹਲ ਇਹਦੇ 'ਚ। ਤੇ ਲਓ ਜੀ ਬਾਈ, ਉਹ ਆ ਗਿਆ ਚਾਚਾ ਲੈ ਕੇ ਟਰੈਕਟਰ, ਇਹ ਆ ਗਿਆ। ਵਾਹ ਕੇ ਵਾਹਣ ਸੁਹਾਗਾ ਵੱਜ ਜੂਗਾ। ਸਭ ਤੋਂ ਵੱਡੀ ਟੈਨਸ਼ਨ ਇਹੀ ਸੀਗੀ ਕਿਉਂਕਿ ਮੌਸਮ ਗਾਂਹ ਖਰਾਬ ਦੱਸੀ ਜਾਂਦੇ ਆ, ਵਾਹਣ ਵਹਿ ਗਿਆ ਤੇ ਮੁੜ ਕੇ ਸੁਹਾਗਾ ਵੱਜ ਜੂ, ਮੁੜ ਕੇ ਜੇ ਕਣੀਆਂ ਕੁਣੀਆਂ ਪੈ ਗਈਆਂ ਇੱਕ ਵਾਰੀ ਵਾਹ ਕੇ ਤੇ ਸੁਹਾਗਾ ਮਾਰ ਕੇ ਰੱਖ ਦਿੰਨੇ ਆ। ਸ਼ੈਂਪੀ ਆ ਬੈਠੀ, ਨੂੰ ਪਾਣੀ ਪੂਣੀ ਪਾਉਣੇ ਆ। ਜੀ ਬਾਈ, ਇੱਕ ਚੀਜ਼ ਹੋਰ ਆ, ਜਿਵੇਂ ਹੁਣ ਆਪਾਂ ਬਦਾਮਾਂ ਵਾਲੇ ਕਬੂਤਰ ਆਪਣੇ ਹਨਾ, ਉਹਨਾਂ ਵਾਸਤੇ ਬਾਈ ਆ ਕੁੱਜੀਆਂ ਰੱਖੀਆਂ ਹਨਾ, ਵਧੀਆ, ਨਾਲੇ ਪਾਣੀ ਵਧੀਆ ਪ੍ਰੋਪਰ ਇਹਦੇ 'ਚ ਵਧੀਆ ਰਹਿੰਦਾ ਠੰਡਾ, ਤੇ ਨਾਲੇ ਜਾਨਵਰ ਵਧੀਆ ਪ੍ਰੋਪਰ ਠੰਡਾ ਪਾਣੀ ਪੀਂਦਾ ਹਨਾ, ਨਜ਼ਾਰੇ ਨਾਲ ਆਪਦੇ। ਤੇ ਆ ਵੀ ਇੱਦਾਂ ਕੁੱਜੀਆਂ ਕੱਲਾ ਕੱਲਾ ਇਹਦੇ 'ਚ, ਜਿਵੇਂ ਦੋ ਤਿੰਨ ਕਬੂਤਰੀਆਂ ਇਹਦੇ 'ਚ ਕੁੱਜੀ ਆ, ਸਾਰਿਆਂ 'ਚ ਕੁੱਜੀਆਂ ਰੱਖਤੀਆਂ ਆਪਾਂ ਜਿਹੜੇ ਬਦਾਮਾਂ ਵਾਲੇ ਕਬੂਤਰ ਉਹਨਾਂ ਵਾਸਤੇ। ਆ ਵੀ ਇੱਦਾਂ ਆਰਾਮਦਾਰੀ ਨਾਲ ਆਪਦਾ ਜਾਨਵਰ ਠੰਡਾ ਪਾਣੀ ਪੀਂਦਾ ਬਾਈ, ਇਹ 'ਚ ਰਹਿੰਦਾ ਹੀ ਬਹੁਤ ਠੰਡਾ, ਕੋਰੀਆਂ ਕੁੱਜੀਆਂ। ਲਓ ਜੀ ਬਾਈ, ਜੁੱਧਵੀਰ ਮਾਣਕ ਕੋਲੇ ਕਬੂਤਰ ਤੇ ਉਹਦੇ ਪਿੰਡ ਹੀ ਪਹੁੰਚ ਗਏ ਆਪਾਂ। ਤੇ ਆਪਾਂ ਛੱਡ ਕੇ ਕਬੂਤਰ ਕਿਉਂਕਿ ਵਾਪਸੀ ਕਰਨੀ ਆ, ਤੇ ਅੱਜ ਕੰਮ ਆ ਘਰੇ, ਇੱਕ ਵਾਹਣ ਵਹੀ ਜਾਂਦਾ ਤੇ ਇੱਕ ਧਾਰ ਧੂਰ ਆਪਾਂ ਕੱਢਣੀ ਆ।
ਬਈ ਆਪਾਂ ਉੱਧਰੋਂ ਆ ਗਏ ਸੀਗੇ ਤੇ ਪਸ਼ੂਆਂ ਨੂੰ ਪਾਣੀ ਪਿਆ ਤਾ। ਤੇ ਜੋਤ ਨੂੰ ਮੈਂ ਕਿਹਾ ਵੀ ਕਬੂਤਰਾਂ ਦੇ ਦਾਣੇ ਦੂਣੇ ਮੱਲਾ ਬਾਹਰ ਕੱਢ, ਉਹ ਦਾਣੇ ਬਾਹਰ ਕੱਢੀ ਜਾਂਦਾ ਸੀ। ਸੁਹਾਗਾ ਹਲ ਮਾਰਤੇ ਆ ਤੇ ਹੁਣ ਸੁਹਾਗਾ ਮਾਰ ਕੇ ਰੱਖਦੇ ਆ, ਕਿਉਂਕਿ ਨਾਲ ਤਾਂ ਡਲੇ ਹੀ ਨਹੀਂ ਬੰਦ, ਫਿਰ ਮੌਸਮ ਦਾ ਕੋਈ ਪਤਾ ਨਹੀਂ ਕਣੀਆਂ ਕੁਣੀਆਂ ਦਾ, ਤੇ ਮੁੜ ਕੇ ਤੁਰਤ ਫਿਰ ਤਿਆਰ ਕਰਕੇ ਵਾਹਣ। ਆ ਵੀ ਚਾਚਾ ਕੋਠੇ ਮਗਰ, ਚਾਚੇ ਨੂੰ ਕਿਹਾ ਸੀ ਵਾਹ ਜਾ, ਚਾਚਾ ਮਾਰੀ ਜਾਂਦਾ ਸੁਹਾਗਾ ਤੇ ਉੱਧਰੋਂ ਨਿਬੜ ਜੂ ਆਪਣਾ। ਤੇ ਆ ਬਈ ਆਪਾਂ ਇੱਕ ਜੋੜਾ ਆਪਣੇ ਕੋਲੋਂ ਕਬੂਤਰੀ ਗਈ ਸੀ ਤੇ ਆਪਣਾ ਬੇਲੀ ਆ ਮੁੰਡਾ, ਉਹਦੇ ਕੋਲੋਂ ਉਹ ਫਿਰ ਜੋੜੀ ਕਬੂਤਰੀ ਆਪਾਂ ਦਿੱਤੀ, ਬੱਚੇ ਉਹਦੇ ਕੋਲੇ ਬਹੁਤ ਸੋਹਣੇ ਉੱਡੇ। ਉਹ ਬਾਈ ਫਿਰ ਨਾ ਇਹ ਬਣਿਆ ਤਣਿਆ ਹੀ ਛੱਡ ਗਿਆ ਜੋੜਾ ਆਪਣੇ ਕੋਲੇ। ਉਹ ਬੈਠਾ, ਇਹ ਤਾਂ ਬੱਚਾ ਆਪਣੇ ਕਬੂਤਰਾਂ ਦਾ ਐਤਕੀ ਦਾ ਹੀ ਆ। ਉਹ ਬੈਠੀ ਜੋੜੀ।